ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਬਹੁਤ ਹੀ ਸ਼ਾਨਦਾਰ ਘਰ। ਘਰ ਦੀ ਆਪਾਂ ਦੇਵਾਂਗੇ ਤੁਹਾਨੂੰ ਪੂਰੀ ਜਾਣਕਾਰੀ, ਰੇਟ ਦੱਸਾਂਗੇ ਤੇ ਮਾਲਕ ਦਾ ਨੰਬਰ ਵੀ ਦੱਸਾਂਗੇ। ਆਓ ਪਹਿਲਾਂ ਦੇਖਦੇ ਹਾਂ ਜੀ ਘਰ। ਤੁਸੀਂ ਦੇਖ ਸਕਦੇ ਹੋ ਜੀ, ਕੋਠੀ Type ਇਹ ਘਰ ਬਣਿਆ ਹੋਇਆ। ਘਰ ਦਾ ਜੋ ਵਿਹੜਾ ਹੈ ਵਧੀਆ ਖੁੱਲ੍ਹਾ ਡੁੱਲ੍ਹਾ ਜੀ, ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਘਰ ਡਿਜ਼ਾਈਨ ਕੀਤਾ ਗਿਆ। ਫਰੰਟ ਦੇ ਉੱਤੇ ਆਪਾਂ ਨੂੰ ਮਿਲ ਜੂਗਾ ਜੀ ਬਾਥਰੂਮ। ਤੁਸੀਂ ਦੇਖ ਸਕਦੇ ਹੋ ਕਿ ਜੋ ਬਾਹਰ ਵਿਹੜੇ ਦੇ ਵਿੱਚ ਬਾਥਰੂਮ ਹੈ, ਕਿੰਨਾ ਹੀ ਸੋਹਣਾ ਵਧੀਆ ਬਣਾਇਆ ਵੀਰ ਹੋਣੀਆਂ ਨੇ। ਸਿਰ ਤੋਂ ਲੈ ਕੇ ਪੈਰਾਂ ਤੱਕ ਟਾਇਲ ਹੀ ਟਾਇਲ ਕਰਵਾ ਰੱਖੀ ਹੈ ਜੀ ਇਹਨਾਂ ਨੇ। ਤੇ ਤੁਸੀਂ ਦੇਖ ਸਕਦੇ ਹੋ ਜੀ, ਘਰ ਦੇ ਅੰਦਰ ਚੱਲਦੇ ਹਾਂ। ਘਰ ਦੇ ਅੰਦਰ ਵੀ ਤੁਸੀਂ ਦੇਖੋ ਜੀ, ਜਿੰਨਾ ਵੀ ਨੀਚੇ ਪੱਥਰ ਦਾ ਟਾਇਲ ਦਾ ਕੰਮ ਹੋਇਆ, ਪੂਰਾ ਵਧੀਆ ਪ੍ਰੋਪਰ ਤਰੀਕੇ ਨਾਲ ਵੀਰ ਹੋਣੀਆਂ ਨੇ ਕਰਵਾ ਰੱਖਿਆ ਜੀ। ਤੇ ਜਿੰਨੀਆਂ ਵੀ ਘਰ ਦੇ ਵਿੱਚ ਗੇਟ ਗਰਿੱਲਾਂ ਨੇ ਜਾਂ ਗੇਟਾਂ ਨੇ ਜਾਂ ਜੋ ਵੀ ਕੰਮ ਹੈ ਜੀ, ਤੁਸੀਂ ਦੇਖ ਸਕਦੇ ਹੋ ਲੱਕੜੀ ਦਾ ਕੰਮ ਵੀ ਪੂਰਾ ਬਹੁਤ ਸੋਹਣੇ ਡਿਜ਼ਾਈਨ ਨਾਲ ਇਹਨਾਂ ਨੇ ਕਰਵਾ ਰੱਖਿਆ ਜੀ। ਇਹ ਕੋਠੀ Type ਘਰ ਬਣਿਆ ਹੋਇਆ ਜੀ, ਬਹੁਤ ਹੀ ਸੋਹਣਾ ਸ਼ਾਨਦਾਰ ਘਰ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੂੰ ਫਰੰਟ ਦੇ ਵਿੱਚ ਮਿਲ ਜੂਗਾ ਜੀ ਕਿਚਨ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਖੁੱਲ੍ਹਾ ਡੁੱਲ੍ਹਾ ਤੇ ਵਧੀਆ ਤਰੀਕੇ ਨਾਲ ਕਿਚਨ ਬਣਾ ਰੱਖਿਆ ਜੀ। ਕਿਚਨ ਦੇ ਉੱਤੇ ਜੋ ਸੈਲਫਾਂ ਦਾ ਕੰਮ ਹੈ, ਜੋ ਟਾਇਲ ਦਾ ਕੰਮ ਹੈ ਜਾਂ ਜਿੰਨਾ ਵੀ ਕੰਮ ਹੈ ਜੀ ਕੱਪ ਬੋਰਡ ਦਾ, ਪੂਰਾ ਵਧੀਆ ਤਰੀਕੇ ਨਾਲ ਵੀਰ ਹੋਣੀਆਂ ਨੇ ਕਰਵਾ ਰੱਖਿਆ ਜੀ। ਤੁਸੀਂ ਦੇਖ ਸਕਦੇ ਹੋ ਮਿੱਤਰੋ ਘਰ ਦੀ ਲੁੱਕ, ਬਹੁਤ ਹੀ ਸੋਹਣਾ ਘਰ ਹੈ ਜੀ। ਤੇ ਕਿਚਨ ਦੇ ਨਾਲ ਹੀ ਆਪਾਂ ਨੂੰ ਮਿਲ ਜੂਗਾ ਜੀ ਇੱਕ ਪੂਜਾ ਰੂਮ। ਆਪਾਂ ਇਹਨੂੰ ਪੂਜਾ ਰੂਮ ਵੀ ਬਣਾ ਸਕਦੇ ਹਾਂ ਜੀ ਜਾਂ ਆਪਾਂ ਇਹਨੂੰ ਸਟੋਰ ਰੂਮ ਵੀ ਬਣਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਨਕਸ਼ੇ ਦੇ ਨਾਲ ਘਰ ਦੀ ਜੋ ਡਿਜ਼ਾਈਨਿੰਗ ਦਾ ਕੰਮ ਹੈ ਉਹ ਤਿਆਰ ਕੀਤਾ ਗਿਆ ਜੀ। ਅੱਗੇ ਚੱਲ ਕੇ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਨੂੰ ਇੱਕ ਬਹੁਤ ਹੀ ਵਧੀਆ ਹਵਾਦਾਰ ਖੁੱਲ੍ਹਾ ਡੁੱਲ੍ਹਾ ਡਰਾਇੰਗ ਰੂਮ ਦੇਖਣ ਨੂੰ ਮਿਲੂਗਾ ਜੀ। ਤੇ ਤੁਸੀਂ ਦੇਖ ਸਕਦੇ ਹੋ ਵੀਰ ਹੋਣੀਆਂ ਨੇ ਸੋਫਾ ਸੈੱਟ ਲਗਾ ਕੇ ਕਿੰਨੀ ਸੋਹਣੀ ਲੁੱਕ ਦੇ ਰੱਖੀ ਹੈ ਡਰਾਇੰਗ ਰੂਮ ਨੂੰ। ਜਿੰਨਾ ਵੀ ਮਿੱਤਰੋ ਘਰ ਦੇ ਵਿੱਚ ਕਲਰ ਦਾ ਕੰਮ ਹੈ ਜਾਂ ਜੋ ਵੀ ਟਾਇਲ ਫਰਸ਼ ਦਾ ਕੰਮ ਹੈ, ਉਹ ਪੂਰਾ ਨਵਾਂ ਤਰੀਕੇ ਨਾਲ ਕਰਵਾ ਰੱਖਿਆ ਜੀ। ਵੀਰ ਹੋਣੀਆਂ ਦਾ ਏਰੀਆ ਜੀ ਗੁਰਦਾਸਪੁਰ ਤੇ ਬਟਾਲੇ ਦੇ ਨੇੜੇ ਹੀ ਇਹ ਘਰ ਆਪਾਂ ਨੂੰ ਮਿਲ ਜੂਗਾ। ਤੇ ਮਾਲਕਾਂ ਦਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ ਜੀ। ਤੁਸੀਂ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਮਾਲਕਾਂ ਨੂੰ ਡਾਇਰੈਕਟ ਫੋਨ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅੱਗੇ ਚੱਲ ਕੇ ਤੁਸੀਂ ਦੇਖੋ ਜੀ, ਇੱਕ ਖੁੱਲ੍ਹਾ ਡੁੱਲ੍ਹਾ ਰੂਮ ਦੇਖਣ ਨੂੰ ਆਪਾਂ ਨੂੰ ਮਿਲ ਜੂਗਾ। ਦਸ ਬਾਏ ਦਸ ਤੋਂ ਉੱਤੇ ਇਹ ਰੂਮ ਬਣੇ ਹੋਏ ਨੇ ਜੀ। ਦੇਖ ਸਕਦੇ ਹੋ ਰੰਗ ਰੋਗਨ ਦਾ ਕੰਮ ਪੂਰਾ ਵਧੀਆ ਜੀ, ਖੁੱਲ੍ਹੇ ਡੁੱਲੇ ਰੂਮ ਨੇ। ਘਰ ਦੇ ਵਿੱਚ ਮਿੱਤਰੋ ਕਿਸੇ ਪਾਸੋਂ ਵੀ ਕੋਈ ਕਮੀ ਨਹੀਂ ਹੈ। ਜਿਸ ਨੇ ਵੀ ਘਰ ਖਰੀਦਣਾ ਹੈ, ਬਸ ਆਪਣਾ ਸਮਾਨ ਲਿਆ ਕੇ ਸਿੱਧੀ ਰਿਹਾਇਸ਼ ਕਰੋ।
ਤੇ ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ ਜੀ। ਘਰ ਦਾ ਜੋ ਪੂਰਾ ਪ੍ਰੋਪਰ ਕੰਮ ਹੈ ਜੀ ਹੋ ਰੱਖਿਆ। ਤੇ ਅੱਗੇ ਆਪਾਂ ਨੂੰ ਮਿਲ ਜੂਗਾ ਮਿੱਤਰੋ ਇੱਕ ਬਾਥਰੂਮ, ਤੁਸੀਂ ਦੇਖ ਸਕਦੇ ਹੋ ਇਹ ਬਾਥਰੂਮ ਜੀ ਘਰ ਦੇ ਅੰਦਰ ਦਿੱਤਾ ਗਿਆ। ਬਾਥਰੂਮ ਦਾ ਕੰਮ ਵੀ ਪੂਰਾ ਵਧੀਆ ਤਰੀਕੇ ਨਾਲ ਕਰਵਾ ਰੱਖਿਆ ਜੀ। ਵਾਟਰ ਸਪਲਾਈ ਦਾ ਜਿੰਨਾ ਵੀ ਕੰਮ ਆ ਜਾਂ ਟਾਇਲ ਪੱਥਰ ਦਾ, ਪੂਰਾ ਵਧੀਆ ਖੁੱਲ੍ਹਾ ਡੁੱਲਾ ਬਾਥਰੂਮ ਤਿਆਰ ਕਰਵਾ ਰੱਖਿਆ ਜੀ। ਅੱਗੇ ਚੱਲ ਕੇ ਆਪਾਂ ਨੂੰ ਇਹ ਇੱਕ ਹੋਰ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ। ਤੁਸੀਂ ਦੇਖ ਸਕਦੇ ਹੋ ਕੱਪ ਬੋਰਡ ਦਾ ਕੰਮ, ਅਲਮਾਰੀਆਂ ਦਾ ਪੂਰਾ ਫਿਕਸ ਇਹਨਾਂ ਨੇ ਕਰਵਾ ਰੱਖਿਆ ਜੀ। ਬਹੁਤ ਹੀ ਸੋਹਣਾ ਖੁੱਲ੍ਹਾ ਡੁੱਲਾ ਰੂਮ ਹੈ ਜੀ, ਦੇਖ ਸਕਦੇ ਹੋ ਤੁਸੀਂ। ਕੱਪ ਬੋਰਡ ਛੱਤ ਤੱਕ ਕੱਪ ਬੋਰਡ ਇਹਨਾਂ ਨੇ ਲਗਾ ਰੱਖਿਆ ਜੀ। ਦੇਖੋ ਕਿੰਨਾ ਖੁੱਲ੍ਹਾ ਡੁੱਲਾ ਰੂਮ ਹੈ ਜੀ। ਮਿੱਤਰੋ, ਕੋਈ ਵੀ ਜਾਣਕਾਰੀ ਲੈਣੀ ਹੈ, ਮਾਲਕ ਦਾ ਨੰਬਰ ਸਕਰੀਨ ਤੇ ਚਲਾ ਰੱਖਿਆ ਜੀ ਆਪਾਂ ਨੇ। ਮਾਲਕਾਂ ਨੇ ਘਰ ਦੀ ਜਿਹੜੀ ਡਿਮਾਂਡ ਰੱਖੀ ਹੈ ਜੀ ਸਤਾਈ ਲੱਖ ਰੁਪਈਆ। ਮਿੱਤਰੋ, ਕਿਉਂਕਿ ਘਰ ਦਾ ਪੂਰਾ ਪ੍ਰੋਪਰ ਕੰਮ ਹੋਇਆ ਜੀ, ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ। ਦੇਖੋ ਪੱਕੀਆਂ ਪੌੜੀਆਂ ਚੜਵਾ ਰੱਖੀਆਂ ਨੇ। ਸਤਾਈ ਲੱਖ ਰੁਪਈਆ ਮਾਲਕਾਂ ਨੇ ਰੇਟ ਰੱਖਿਆ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕੋਈ ਵੀ ਜਾਣਕਾਰੀ ਲੈਣੀ ਹੈ ਜੀ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ। ਬਟਾਲੇ ਦੇ ਨੇੜੇ ਹੀ ਇਹ ਘਰ ਬਣਿਆ ਹੋਇਆ ਜੀ, ਜ਼ਿਲ੍ਹਾ ਹੈ ਗੁਰਦਾਸਪੁਰ। ਤੁਸੀਂ ਦੇਖ ਸਕਦੇ ਹੋ ਜੀ ਛੱਤ ਕਿੰਨੀ ਖੁੱਲ੍ਹੀ ਡੁੱਲੀ ਹੈ ਜੀ। ਛੱਤ ਦੇ ਉੱਪਰ ਜਿੰਨਾ ਵੀ ਜੰਗਲਿਆਂ ਦਾ ਕੰਮ ਹੈ ਪੂਰਾ ਪ੍ਰੋਪਰ ਹੋ ਰੱਖਿਆ ਤੇ ਜਿੰਨਾ ਵੀ ਕੰਮ ਹੈ ਫਰਸ਼ ਦਾ ਉਹ ਵੀ ਪੂਰਾ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਸੋ ਆਸ ਕਰਦੇ ਹਾਂ ਮਿੱਤਰੋ ਤੁਹਾਨੂੰ ਇਹ ਅੱਜ ਦਾ ਘਰ ਤੇ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਏਗੀ। ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਜੀ। ਤੇ ਤੁਸੀਂ ਵੀ ਅਗਰ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਨੂੰ ਆਪਣੇ ਘਰ, ਮਕਾਨ, ਕੋਠੀ ਜਾਂ ਜਗ੍ਹਾ ਦੀ ਵੀਡੀਓ ਬਣਾ ਕੇ ਭੇਜੋ, ਪੂਰੀ ਡਿਟੇਲ ਦੱਸੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।